ਆਓ ਆਓ ਭਾਈਓ ਤੇ ਭੈਣੋ, ਤੜਕੀ ਕੜਕੇ ਕਿਵੇਂ ਆਉਣੇ ਹੋਏ?
ਚਾਚਾ ਜੀ, ਅਸੀਂ ਤਾਂ ਤੁਹਾਡੇ ਕੋਲ ਇੱਕ ਕੰਮ ਆਏ ਸੀਗੇ।
ਸਾਨੂੰ ਉਮੀਦ ਆ ਵੀ ਚਾਚਾ ਤੂੰ ਸਾਨੂੰ ਜਵਾਬ ਨਾ ਦਈ ਹੈ, ਸਾਡਾ ਕੰਮ ਕਰਦੀ ਤੂੰ ਹੈ। ਓਏ ਕੰਮ ਤਾਂ ਦੱਸੋ ਭਾਈਓ ਤੇ ਭੈਣੋ, ਜੇ ਕਰਨ ਵਾਲਾ ਹੋਇਆ ਤਾਂ ਜ਼ਰੂਰ ਕਰੂੰਗਾ।
ਚਾਚਾ ਜੀ, ਸਾਨੂੰ ਦਸ ਹਜ਼ਾਰ ਰੁਪਏ ਦੀ ਲੋੜ ਆ, ਦਸ ਦਿਨਾਂ ਵਾਸਤੇ, ਦਸ ਕੁ ਦਿਨਾਂ ਨੂੰ ਮੋੜ ਦਿਆਂਗੇ।
ਐਨੇ ਪੈਸੇ, ਐਨੇ ਪੈਸੇ ਕੀ ਕਰਨੇ ਆ ਭਾਈਓ ਤੇ ਭੈਣੋ? ਓ ਯਾਰ ਚਾਚਾ, ਸਾਡਾ ਲੋਨ ਪਾਸ ਹੋਣ ਵਾਲਾ ਹੈ, ਅਸੀਂ ਲੋਨ ਕਰਾਇਆ ਸੀਗਾ ਤੇ ਪੁਰਾਣੇ ਲੋਨ ਦੀਆਂ ਕਿਸ਼ਤਾਂ ਆਈਆਂ ਟੁੱਟ ਗਈਆਂ, ਉਹ ਭਰਨੀਆਂ ਨੇ। ਓਏ ਪੁੱਤ, ਮੇਰੇ ਕੋਲੇ ਤਾਂ ਇਸ ਵਕਤ ਹੈ ਨਹੀਂ ਕੁਛ ਓਏ।
ਚਾਚਾ ਜੀ, ਐਂ ਨਾ ਕਰੋ, ਦਸ ਦਿਨਾਂ ਤੱਕ ਵਾਪਸ ਕਰ ਦਿਆਂਗੇ ਸੋਨੂੰ ਹੈ।
ਕਿਉਂ, ਦਸ ਦਿਨਾਂ ਤੱਕ ਲਾਟਰੀ ਨਿਕਲ ਜੂ ਤੁਹਾਡੀ? ਓ ਯਾਰ, ਦਸ ਦਿਨਾਂ ਵਾਸਤੇ ਕਿਸੇ ਹੋਰ ਦੋਸਤ ਤੋਂ ਫੜ ਲਾਂਗੇ, ਉਹ ਤੈਨੂੰ ਦੇ ਦਾਂਗੇ। ਓਏ ਲੋਨ ਲਿਆ ਕਾਹਦੇ ਵਾਸਤੇ ਸੀ ਓਏ?
ਚਾਚਾ ਜੀ, ਲੋਨ ਤਾਂ ਅਸੀਂ ਪਹਿਲਾਂ ਦੇਣਾ ਲੈਣਾ ਸੀਗਾ ਲੋਕਾਂ ਦਾ, ਉਹ ਲੋਨ ਲੈ ਕੇ ਹੀ ਮੋੜਤਾ, ਠੀਕ ਹੈ। ਫਿਰ ਹੁਣ ਇੱਕ ਹੋਰ ਲੋਨ ਕਰਾਇਆ ਗਿਆ, ਉਹ ਪਾਸ ਨਹੀਂ ਹੋਇਆ ਤੇ ਫਿਰ ਲੋਕਾਂ ਦਾ ਲੈਣਾ ਦੇਣਾ ਤਾਰ ਦਾਂਗੇ। ਤੇ ਹੁਣ ਤੁਸੀਂ ਦੇ ਦਿਓ, ਫਿਰ ਕਿਸੇ ਤੋਂ ਹੋਰ ਫੜ ਕੇ ਤੁਹਾਨੂੰ ਦੇ ਦਾਂਗੇ ਤੇ ਕਿਸੇ ਤੋਂ ਹੋਰ ਫੜ ਕੇ ਉਹਨਾਂ ਨੂੰ ਦੇ ਦਾਂਗੇ, ਨਹੀਂ ਲੋਨ ਪਾਸ ਹੋ ਜੂ ਸਾਡਾ, ਹਨਾ ਜੀ?
ਬੱਲੇ ਓਏ ਬੱਲੇ, ਲੋਕਾਂ ਤੋਂ ਹੀ ਪੈਸੇ ਲੈ ਕੇ ਲੋਕਾਂ 'ਚ ਹੀ ਕਮਾਈ ਜਾਂਦੇ ਹੋ। ਨਹੀਂ ਰੀਸਾਂ ਤੁਹਾਡੀਆਂ, ਬੜੀ ਸਕੀਮ ਤਕੜੀ ਐ। ਭਾਜੋ ਮੇਰੇ ਕੋਲੇ ਨਹੀਂ ਹੈ ਦੇਣ ਨੂੰ ਇੱਕ ਵੀ ਰੁਪਈਆ।